ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਭਾਈ ਜੇਠਾ ਜੀ ਤੇ ਬੀਬੀ ਭਾਨੀ ਜੀ ਦਾ ਵਿਆਹ। ਪਿਆਰੀ ਸਾਧ ਸੰਗਤ ਜੀਓ, ਇੱਕ ਦਿਨ ਮਾਤਾ ਮਨਸਾ ਦੇਵੀ ਜੀ ਗੁਰੂ ਅਮਰਦਾਸ ਜੀ ਨੂੰ ਕਹਿਣ ਲੱਗੇ ਕਿ ਆਪਣੀ ਬੇਟੀ ਭਾਨੀ ਹੁਣ ਜਵਾਨ ਹੋ ਚੁੱਕੀ ਹੈ, ਉਸ ਲਈ ਕੋਈ ਯੋਗ ਵਰ ਟੋਲੋ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਲੜਕਾ ਕਿਹੋ ਜਿਹਾ ਹੋਵੇ? ਉਸ ਸਮੇਂ ਭਾਈ ਜੇਠਾ ਜੀ ਸਾਹਮਣੇ ਗੁਰੂ ਘਰ ਦੀ ਸੇਵਾ ਦੇ ਵਿੱਚ ਰੁੱਝੇ ਹੋਏ ਸਨ। ਮਾਤਾ ਜੀ ਨੇ ਭਾਈ ਜੇਠਾ ਜੀ ਵੱਲ ਇਸ਼ਾਰਾ ਕਰਦਿਆਂ ਹੋਇਆਂ ਕਿਹਾ ਕਿ ਲੜਕਾ ਭਾਈ ਜੇਠਾ ਜੀ ਵਰਗਾ ਹੋਣਹਾਰ ਤੇ ਗੱਭਰੂ ਜਵਾਨ ਹੋਣਾ ਚਾਹੀਦਾ ਹੈ। ਮਾਤਾ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਅਮਰਦਾਸ ਜੀ ਮੁਸਕਰਾ ਪਏ ਤੇ ਫਰਮਾਇਆ, ਭਲੀਏ ਲੋਕੇ, ਭਾਈ ਜੇਠਾ ਜੀ ਵਰਗਾ ਤਾਂ ਭਾਈ ਜੇਠਾ ਜੀ ਹੀ ਹੈ, ਇਸ ਵਰਗਾ ਦੁਨੀਆ ਤੇ ਕੋਈ ਹੋਰ ਨਹੀਂ ਹੈ। ਸੋ ਜੇ ਇਹੋ ਜਿਹਾ ਲੜਕਾ ਚਾਹੀਦਾ ਹੈ ਤਾਂ ਫਿਰ ਭਾਈ ਜੇਠਾ ਜੀ ਨਾਲ ਹੀ ਰਿਸ਼ਤਾ ਕਰ ਦਿੰਦੇ ਹਾਂ। ਮਾਤਾ ਮਨਸਾ ਦੇਵੀ ਜੀ ਗੁਰੂ ਸਾਹਿਬ ਜੀ ਦੇ ਮੁਖੋਂ ਇਹ ਗੱਲ ਸੁਣ ਕੇ ਬੜੇ ਪ੍ਰਸੰਨ ਹੋਏ, ਕਿਉਂਕਿ ਵਾਕਈ ਹੀ ਭਾਈ ਜੇਠਾ ਜੀ ਬੜੇ ਹੀ ਹੋਣਹਾਰ ਤੇ ਗੱਭਰੂ ਜਵਾਨ ਸਨ ਤੇ ਸੱਚਮੁੱਚ ਹੀ ਉਹਨਾਂ ਵਰਗਾ ਕੋਈ ਦੂਸਰਾ ਹੋਰ ਨਹੀਂ ਸੀ। ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਆਪਣੀ ਲੜਕੀ ਬੀਬੀ ਭਾਨੀ ਜੀ ਦਾ ਵਿਆਹ ਭਾਈ ਜੇਠਾ ਜੀ ਨਾਲ ਕਰ ਦਿੱਤਾ। ਅਸਲ ਵਿੱਚ ਗੁਰੂ ਅਮਰਦਾਸ ਜੀ ਨੇ ਆਪਣੀ ਬੇਟੀ ਬੀਬੀ ਭਾਨੀ ਜੀ ਦਾ ਵਿਆਹ ਭਾਈ ਜੇਠਾ ਜੀ ਨਾਲ ਕਰਕੇ ਸਮਾਜ ਨੂੰ ਇੱਕ ਬਹੁਤ ਵੱਡੀ ਸਿੱਖਿਆ ਤੇ ਸੇਧ ਵੀ ਦਿੱਤੀ ਸੀ, ਕਿਉਂਕਿ ਭਾਈ ਜੇਠਾ ਜੀ ਯਤੀਮ ਸਨ, ਉਹਨਾਂ ਦੇ ਸਿਰ ਉੱਤੇ ਮਾਤਾ ਪਿਤਾ ਦਾ ਸਾਇਆ ਨਹੀਂ ਸੀ ਤੇ ਨਾ ਹੀ ਕੋਈ ਘਰ ਘਾਟ ਤੇ ਧਨ ਦੌਲਤ ਸੀ। ਸੋ ਗੁਰੂ ਸਾਹਿਬ ਜੀ ਨੇ ਨਾ ਜਾਤ ਪਾਤ ਦੇਖੀ ਤੇ ਨਾ ਹੀ ਧਨ ਦੌਲਤ। ਉਹਨਾਂ ਨੇ ਕੇਵਲ ਭਾਈ ਜੇਠਾ ਜੀ ਵਿੱਚ ਮੌਜੂਦ ਦੈਵੀ ਗੁਣਾਂ ਅਤੇ ਸਿੱਖੀ ਨਾਲ ਪਿਆਰ ਨੂੰ ਹੀ ਦੇਖਿਆ। ਸੋ ਗੁਰੂ ਸਾਹਿਬ ਜੀ ਦੇ ਇਸ ਇਤਿਹਾਸਿਕ ਫੈਸਲੇ ਤੋਂ ਸਾਨੂੰ ਵੀ ਪ੍ਰੇਰਨਾ ਲੈਣੀ ਚਾਹੀਦੀ ਹੈ ਤੇ ਅਸੀਂ ਵੀ ਜਦੋਂ ਆਪਣੇ ਲੜਕੇ ਲੜਕੀਆਂ ਦੇ ਰਿਸ਼ਤੇ ਕਰੀਏ ਤਾਂ ਉਹ ਜ਼ਮੀਨ ਜਾਇਦਾਦ, ਨੌਕਰੀ ਅਤੇ ਜਾਤ ਪਾਤ ਆਦਿ ਦੇਖ ਕੇ ਕਰਨ ਦੀ ਬਜਾਏ ਕੇਵਲ ਲੜਕੇ ਲੜਕੀਆਂ ਦੇ ਸ਼ੁਭ ਗੁਣ ਅਤੇ ਉਸ ਅੰਦਰ ਸਿੱਖੀ ਦੀਆਂ ਕਦਰਾਂ ਕੀਮਤਾਂ ਨੂੰ ਦੇਖ ਕੇ ਹੀ ਕਰੀਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਦੇ ਇਸ ਪਾਵਨ ਇਤਿਹਾਸ ਤੋਂ ਸਿੱਖਿਆ ਲਈਏ ਕਿ ਅਸੀਂ ਕਦੇ ਵੀ ਆਪਣੇ ਬੱਚਿਆਂ ਦੇ ਰਿਸ਼ਤੇ ਜਾਤ ਪਾਤ ਜਾਂ ਧਨ ਦੌਲਤ ਦੇਖ ਕੇ ਨਹੀਂ, ਬਲਕਿ ਸ਼ੁਭ ਗੁਣਾਂ ਨੂੰ ਦੇਖ ਕੇ ਕਰਾਂਗੇ। ਇਸ ਤਰ੍ਹਾਂ ਕਰਨ ਨਾਲ ਸਾਡਾ ਘਰ ਸਵਰਗ ਬਣ ਜਾਵੇਗਾ ਅਤੇ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਹੋ ਜਾਵਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਭਾਈ ਜੇਠਾ ਜੀ ਤੇ ਬੀਬੀ ਭਾਨੀ ਜੀ ਦਾ ਵਿਆਹ। ਪਿਆਰੀ ਸਾਧ ਸੰਗਤ ਜੀਓ, ਇੱਕ ਦਿਨ ਮਾਤਾ ਮਨਸਾ ਦੇਵੀ ਜੀ ਗੁਰੂ ਅਮਰਦਾਸ ਜੀ ਨੂੰ ਕਹਿਣ ਲੱਗੇ ਕਿ ਆਪਣੀ ਬੇਟੀ ਭਾਨੀ ਹੁਣ ਜਵਾਨ ਹੋ ਚੁੱਕੀ ਹੈ, ਉਸ ਲਈ ਕੋਈ ਯੋਗ ਵਰ ਟੋਲੋ। ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਲੜਕਾ ਕਿਹੋ ਜਿਹਾ ਹੋਵੇ? ਉਸ ਸਮੇਂ ਭਾਈ ਜੇਠਾ ਜੀ ਸਾਹਮਣੇ ਗੁਰੂ ਘਰ ਦੀ ਸੇਵਾ ਦੇ ਵਿੱਚ ਰੁੱਝੇ ਹੋਏ ਸਨ।
ਮਾਤਾ ਜੀ ਨੇ ਭਾਈ ਜੇਠਾ ਜੀ ਵੱਲ ਇਸ਼ਾਰਾ ਕਰਦਿਆਂ ਹੋਇਆਂ ਕਿਹਾ ਕਿ ਲੜਕਾ ਭਾਈ ਜੇਠਾ ਜੀ ਵਰਗਾ ਹੋਣਹਾਰ ਤੇ ਗੱਭਰੂ ਜਵਾਨ ਹੋਣਾ ਚਾਹੀਦਾ ਹੈ। ਮਾਤਾ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਅਮਰਦਾਸ ਜੀ ਮੁਸਕਰਾ ਪਏ ਤੇ ਫਰਮਾਇਆ, ਭਲੀਏ ਲੋਕੇ, ਭਾਈ ਜੇਠਾ ਜੀ ਵਰਗਾ ਤਾਂ ਭਾਈ ਜੇਠਾ ਜੀ ਹੀ ਹੈ। ਇਸ ਵਰਗਾ ਦੁਨੀਆ ਤੇ ਕੋਈ ਹੋਰ ਨਹੀਂ ਹੈ। ਸੋ ਜੇ ਇਹੋ ਜਿਹਾ ਲੜਕਾ ਚਾਹੀਦਾ ਹੈ ਤਾਂ ਫਿਰ ਭਾਈ ਜੇਠਾ ਜੀ ਨਾਲ ਹੀ ਰਿਸ਼ਤਾ ਕਰ ਦਿੰਦੇ ਹਾਂ। ਮਾਤਾ ਮਨਸਾ ਦੇਵੀ ਜੀ ਗੁਰੂ ਸਾਹਿਬ ਜੀ ਦੇ ਮੁਖੋਂ ਇਹ ਗੱਲ ਸੁਣ ਕੇ ਬੜੇ ਪ੍ਰਸੰਨ ਹੋਏ, ਕਿਉਂਕਿ ਵਾਕਈ ਹੀ ਭਾਈ ਜੇਠਾ ਜੀ ਬੜੇ ਹੀ ਹੋਣਹਾਰ ਤੇ ਗੱਭਰੂ ਜਵਾਨ ਸਨ ਤੇ ਸੱਚਮੁੱਚ ਹੀ ਉਹਨਾਂ ਵਰਗਾ ਕੋਈ ਦੂਸਰਾ ਹੋਰ ਨਹੀਂ ਸੀ। ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਆਪਣੀ ਲੜਕੀ ਬੀਬੀ ਭਾਨੀ ਜੀ ਦਾ ਵਿਆਹ ਭਾਈ ਜੇਠਾ ਜੀ ਨਾਲ ਕਰ ਦਿੱਤਾ। ਅਸਲ ਵਿੱਚ ਗੁਰੂ ਅਮਰਦਾਸ ਜੀ ਨੇ ਆਪਣੀ ਬੇਟੀ ਬੀਬੀ ਭਾਨੀ ਜੀ ਦਾ ਵਿਆਹ ਭਾਈ ਜੇਠਾ ਜੀ ਨਾਲ ਕਰਕੇ ਸਮਾਜ ਨੂੰ ਇੱਕ ਬਹੁਤ ਵੱਡੀ ਸਿੱਖਿਆ ਅਤੇ ਸੇਧ ਵੀ ਦਿੱਤੀ ਸੀ, ਕਿਉਂਕਿ ਭਾਈ ਜੇਠਾ ਜੀ ਯਤੀਮ ਸਨ, ਉਹਨਾਂ ਦੇ ਸਿਰ ਉੱਤੇ ਮਾਤਾ ਪਿਤਾ ਦਾ ਸਾਇਆ ਨਹੀਂ ਸੀ ਤੇ ਨਾ ਹੀ ਕੋਈ ਘਰ ਘਾਟ ਤੇ ਧਨ ਦੌਲਤ ਸੀ। ਸੋ ਗੁਰੂ ਸਾਹਿਬ ਜੀ ਨੇ ਨਾ ਜਾਤ ਪਾਤ ਦੇਖੀ ਤੇ ਨਾ ਹੀ ਧਨ ਦੌਲਤ। ਉਹਨਾਂ ਨੇ ਕੇਵਲ ਭਾਈ ਜੇਠਾ ਜੀ ਵਿੱਚ ਮੌਜੂਦ ਦੈਵੀ ਗੁਣਾਂ ਅਤੇ ਸਿੱਖੀ ਨਾਲ ਪਿਆਰ ਨੂੰ ਹੀ ਦੇਖਿਆ। ਸੋ ਗੁਰੂ ਸਾਹਿਬ ਜੀ ਦੇ ਇਸ ਇਤਿਹਾਸਿਕ ਫੈਸਲੇ ਤੋਂ ਸਾਨੂੰ ਵੀ ਪ੍ਰੇਰਨਾ ਲੈਣੀ ਚਾਹੀਦੀ ਹੈ ਤੇ ਅਸੀਂ ਵੀ ਜਦੋਂ ਆਪਣੇ ਲੜਕੇ ਲੜਕੀਆਂ ਦੇ ਰਿਸ਼ਤੇ ਕਰੀਏ ਤਾਂ ਉਹ ਜ਼ਮੀਨ ਜਾਇਦਾਦ, ਨੌਕਰੀ ਅਤੇ ਜਾਤ ਪਾਤ ਆਦਿ ਦੇਖ ਕੇ ਕਰਨ ਦੀ ਬਜਾਏ ਕੇਵਲ ਲੜਕੇ ਲੜਕੀਆਂ ਦੇ ਸ਼ੁਭ ਗੁਣ ਅਤੇ ਉਸ ਅੰਦਰ ਸਿੱਖੀ ਦੀਆਂ ਕਦਰਾਂ ਕੀਮਤਾਂ ਨੂੰ ਦੇਖ ਕੇ ਹੀ ਕਰੀਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਦੇ ਇਸ ਪਾਵਨ ਇਤਿਹਾਸ ਤੋਂ ਸਿੱਖਿਆ ਲਈਏ ਕਿ ਅਸੀਂ ਕਦੇ ਵੀ ਆਪਣੇ ਬੱਚਿਆਂ ਦੇ ਰਿਸ਼ਤੇ ਜਾਤ ਪਾਤ ਜਾਂ ਧਨ ਦੌਲਤ ਦੇਖ ਕੇ ਨਹੀਂ, ਬਲਕਿ ਸ਼ੁਭ ਗੁਣਾਂ ਨੂੰ ਦੇਖ ਕੇ ਕਰਾਂਗੇ। ਇਸ ਤਰ੍ਹਾਂ ਕਰਨ ਨਾਲ ਸਾਡਾ ਘਰ ਸਵਰਗ ਬਣ ਜਾਵੇਗਾ ਅਤੇ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਹੋ ਜਾਵਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।